ਅੱਜ ਤੋਂ ਤਿੰਨ ਦਿਨ ਪਹਿਲਾਂ ਪੰਜਾਬ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਟੀਵੀ ਚੈਨਲ ਤੇ ਕਿਹਾ ਕਿ ਜੀ ਪੰਜਾਹ ਬੰਬ ਆਏ ਸੀਗੇ, ਅਠਾਰਾਂ ਚੱਲ ਚੁੱਕੇ ਤੇ ਬੱਤੀ ਹਜੇ ਚੱਲਣੇ ਬਾਕੀ ਨੇ। ਸਾਥੀਓ, ਮੈਂ ਸਮਝਦਾ ਕਿ ਇਹ ਉਹ ਇਨਫੋਰਮੇਸ਼ਨ ਹੈ ਜਿਹੜੀ ਕਿ ਜਾਂ ਤਾਂ ਜਾਂ ਤਾਂ ਇੰਟੈਲੀਜੈਂਸ ਏਜੰਸੀਆਂ ਕੋਲ ਹੁੰਦੀ ਹੈ ਜਾਂ ਇੰਟੈਲੀਜੈਂਸ ਏਜੰਸੀਆਂ ਤੋਂ ਪੰਜਾਬ ਦੇ ਮੁੱਖ ਮੰਤਰੀ ਜਾਂ ਹੋਮ ਮਿਨਿਸਟਰ ਭਗਵੰਤ ਮਾਨ ਜੀ ਕੋਲ ਹੋਣੀ ਚਾਹੀਦੀ ਸੀਗੀ, ਤੇ ਜਾਂ ਫਿਰ ਇਹ ਇਨਫੋਰਮੇਸ਼ਨ ਹੈ ਜਿਹੜੀ, ਇਹਦਾ ਮਤਲਬ ਸਿੱਧਮ ਸਿੱਧੇ ਤੌਰ ਦੇ ਉੱਪਰ ਇਹ ਅੱਤਵਾਦੀਆਂ ਕੋਲੋਂ ਪ੍ਰਤਾਪ ਬਾਜਵਾ ਜੀ ਕੋਲੇ ਆਈ ਹੈ। ਤੇ ਜਦੋਂ ਉਹਨਾਂ ਨੂੰ ਪੰਜਾਬ ਪੁਲਿਸ ਦੀ ਟੀਮ ਪੁੱਛਣ ਪਹੁੰਚਦੀ ਹੈ ਤੇ ਉਹ ਕਹਿੰਦੇ ਨੇ ਜੀ ਮੈਂ ਸੋਰਸ ਨਹੀਂ ਦੱਸਦਾ ਹੈਗਾ, ਮੇਰੇ ਆਪਣੇ ਕੇਂਦਰ ਸਰਕਾਰ ਦੇ ਵਿੱਚ, ਇੰਟੈਲੀਜੈਂਸ ਏਜੰਸੀਆਂ ਦੇ ਵਿੱਚ, ਪੰਜਾਬ ਸਰਕਾਰ ਦੇ ਵਿੱਚ ਮੈਂ ਚਾਰ ਵਾਰੀ ਐਮਐਲਏ ਮੰਤਰੀ ਰਿਹਾ, ਮੈਂ ਰਾਜ ਸਭਾ, ਮੈਂ ਲੋਕ ਸਭਾ ਦਾ ਮੈਂਬਰ ਰਿਹਾ, ਮੇਰੇ ਕੋਲ ਆਪਦੇ ਸੋਰਸਸ ਨੇ ਤੇ ਮੈਂ ਨਹੀਂ ਦੱਸਦਾ ਹੈਗਾ। ਉਹ ਭਾਈ, ਤੁਹਾਡੇ ਨਾਲੋਂ ਵੱਧ ਵਾਰੀ ਲੋਕ ਲੀਡਰ ਨੇ ਜਿਹੜੇ ਉਹ ਵਿਧਾਨ ਸਭਾ, ਲੋਕ ਸਭਾ, ਰਾਜ ਸਭਾ ਦੇ ਵਿੱਚ ਰਹਿ ਚੁੱਕੇ, ਉਹਨਾਂ ਕੋਲ ਇਨਫੋਰਮੇਸ਼ਨ ਤਾਂ ਹੈ ਨਹੀਂਗੀ, ਇਕੱਲੇ ਤੁਹਾਡੇ ਕੋਲੇ ਹੈ। ਤੇ ਜਦੋਂ ਇਹ ਜਾਣਕਾਰੀ ਲੁਕੋਈ ਜਾਂਦੀ ਹੈ ਤੇ ਪੰਜਾਬ ਸਰਕਾਰ ਨੂੰ ਖਦਸ਼ਾ ਮਹਿ- ਮਹਿਸੂਸ ਹੁੰਦਾ ਹੈ ਕਿ ਜਿਸ ਬੰਦੇ ਕੋਲੇ ਇਹ ਇਨਫੋਰਮੇਸ਼ਨ ਹੈ, ਜਾਂ ਤਾਂ ਭਾਈ ਆਪਦਾ ਸੋਰਸ ਆਫ ਇਨਫੋਰਮੇਸ਼ਨ ਦੱਸੋ, ਉਹ ਦੱਸਣਾ ਨਹੀਂ ਹੈਗਾ। ਤੇ ਸਾਡਾ ਖਦਸ਼ਾ ਇੱਕ ਹੋਰ ਵੀ ਆਪਣੇ ਸਾਰਿਆਂ ਦਾ, ਜੇ ਪੰਜਾਬ ਦਾ ਤਿੰਨ ਕਰੋੜ ਪੰਜਾਬੀ ਜੋ ਸੋਚ ਰਿਹਾ ਹੈ ਕਿ ਜਿਸ ਬੰਦੇ ਕੋਲ ਇਹ ਇਨਫੋਰਮੇਸ਼ਨ ਹੈ ਕਿ ਬੱਤੀ ਬੰਬ ਪਏ ਨੇ ਹਜੇ, ਤੇ ਸ਼ਾਇਦ ਇਹ ਵੀ ਪਤਾ ਹੋਵੇ ਕਿ ਬੱਤੀ ਬੰਬ ਪਏ ਕਿੱਥੇ ਨੇ, ਲੁਕੋਏ ਕਿੱਥੇ ਹੋਏ ਨੇ, ਤੇ ਸ਼ਾਇਦ ਇਹ ਵੀ ਪਤਾ ਹੋਵੇ ਕਿ ਉਹ ਬੱਤੀ ਬੰਬਾਂ ਦੇ ਨਿਸ਼ਾਨੇ ਦੇ ਉੱਪਰ ਕੌਣ ਹੈ। ਸੋ ਮੇਰੇ ਕਹਿਣ ਦਾ ਮਤਲਬ, ਮੈਂ ਉਮੀਦ ਤਾਂ ਇਹ ਕਰਦਾ ਸੀਗਾ ਕਿ ਆਪ ਬਾਜਵਾ ਸਾਹਿਬ ਅੱਗੇ ਆਉਂਦੇ ਤੇ ਦੱਸਦੇ ਕਿ ਜੀ ਆਹ ਮੇਰਾ ਸੋਰਸ ਹੈ। ਸੋਰਸ ਲੁਕੋਈ ਜਾਣਾ ਹੈ, ਲੋਕਾਂ ਨੂੰ ਡਰਾਈ ਜਾਣਾ ਹੈ, ਅੱਤਵਾਦੀਆਂ ਦਾ ਪੰਜਾਬ ਦਾ ਤੇ ਆਈਐਸਆਈ ਦਾ ਸਾਥ ਦੇਈ ਜਾਣਾ ਹੈ, ਤੇ ਸਮੁੱਚੀ ਕਾਂਗਰਸ ਪਾਰਟੀ ਉਹਨਾਂ ਦੀ ਪਿੱਠ ਤੇ ਖੜੀ ਹੈ। ਮੈਨੂੰ ਸਮਝ ਨਹੀਂ ਆਉਂਦੀ ਹੈਗੀ, ਇਹੀ ਕਾਂਗਰਸ ਪਾਰਟੀ ਜਿਹੜੀ ਕਹਿੰਦੀ ਕਿ ਅਸੀਂ ਅੱਤਵਾਦ ਖਤਮ ਕਰਤਾ, ਅੱਜ ਤੁਸੀਂ ਦੁਬਾਰਾ ਅੱਤਵਾਦ ਦੀਆਂ ਜੜ੍ਹਾਂ ਪੰਜਾਬ ਦੇ ਵਿੱਚ ਲਾਉਣ ਨੂੰ ਫਿਰਦੇ ਹੋ ਤੇ ਉਸ ਲੀਡਰ ਦੀ ਪਿੱਠ ਦੇ ਉੱਪਰ ਖੜੇ ਹੋ। ਸ਼ਰਮ ਹੋਣੀ ਚਾਹੀਦੀ ਹੈ, ਫਿੱਟ ਲਾਹਨਤ ਤੇ ਤੁਹਾਨੂੰ ਕਾਂਗਰਸ ਵਾਲਿਓ, ਫਿੱਟ ਲਾਹਨਤ ਤੇ ਤੁਹਾਨੂੰ।